ਜਹਾਜ਼ ਵੱਲੋਂ ਉਡਾਣ ਭਰਦੇ ਸਾਰ ਹੀ ਉਸ ਵੇਲੇ ਏਅਰਪੋਰਟ ਤੇ ਖਲਬਲੀ ਮਚ ਗਈ, ਜਦੋਂ ਜਹਾਜ਼ ਦਾ ਅਗਲਾ ਪਹੀਆ ਗੁੰਮ ਹੋਣ ਦੀ ਰਿਪੋਰਟ ਆਈ। ਏਅਰਪੋਰਟ ਤੇ ਤਾਂ ਹਫੜਾ ਦਫੜੀ ਹੀ ਮਚ ਗਈ। ਇਸ ਜਹਾਜ਼ ਵਿੱਚ ਪਚੱਤਰ ਯਾਤਰੀ ਸਵਾਰ ਸਨ। ਦਰਅਸਲ ਇੱਕ ਫਲਾਈਟ ਜਿਹੜੀ ਕਿ ਗੁਜਰਾਤ ਦੇ ਕਾਂਡਲਾ ਤੋਂ ਮੁੰਬਈ ਜਾ ਰਹੀ ਸੀ, ਇਹ ਸਪਾਈਸ ਜੈਟ ਦਾ Q ਚਾਰ ਸੌ ਜਹਾਜ਼ ਹੈ, ਜਿਸ ਨਾਲ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ। ਜਹਾਜ਼ ਵਿੱਚ ਉਸ ਵੇਲੇ ਸਮੱਸਿਆ ਆਈ ਜਦੋਂ ਉਡਾਣ ਭਰਦੇ ਸਮੇਂ ਇਸ ਜਹਾਜ਼ ਦਾ ਇੱਕ ਬਾਹਰੀ ਪਹੀਆ ਡਿੱਗ ਪਿਆ। ਅਜਿਹਾ ਹੋਣ ਮਗਰੋਂ ਮੁੰਬਈ ਹਵਾਈ ਅੱਡੇ ਤੇ ਪੂਰੀ ਐਮਰਜੈਂਸੀ ਐਲਾਨ ਦਿੱਤੀ ਗਈ ਹੈ। ਇੱਕ ਏਅਰਲਾਈਨ ਦੇ ਬੁਲਾਰੇ ਨੇ ਦੱਸਿਆ ਹੈ ਕਿ ਜਹਾਜ਼ ਮੁੰਬਈ ਵਿੱਚ ਸੁਰੱਖਿਅਤ ਉਤਰਿਆ ਹੈ। ਸਾਰੇ ਹੀ ਯਾਤਰੀ ਸੁਰੱਖਿਅਤ ਨੇ। ਉਹਨਾਂ ਨੇ ਦੱਸਿਆ ਹੈ ਕਿ ਉਡਾਣ ਭਰਦੇ ਸਮੇਂ ਇਸ ਜਹਾਜ਼ ਦਾ ਇੱਕ ਪਹੀਆ ਰਨਵੇ ਤੇ ਮਿਲਿਆ। ਜਹਾਜ਼ ਨੇ ਮੁੰਬਈ ਦੀ ਆਪਣੀ ਯਾਤਰਾ ਜਾਰੀ ਰੱਖੀ ਅਤੇ ਸੁਰੱਖਿਅਤ ਉਤਰ ਗਿਆ। ਸੁਚਾਰੂ ਲੈਂਡਿੰਗ ਤੋਂ ਬਾਅਦ ਜਹਾਜ਼ ਆਪਣੀ ਸ਼ਕਤੀ ਨਾਲ ਟਰਮੀਨਲ ਤੇ ਪਹੁੰਚਿਆ ਅਤੇ ਸਾਰੇ ਯਾਤਰੀ ਆਮ ਵਾਂਗ ਉਤਰ ਗਏ। ਤਾਂ ਇਸ ਜਹਾਜ਼ ਨਾਲ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ।